ਤਿੰਨ ਮਹੀਨਿਆਂ ਦੀ ਮਿਹਨਤ ਹੈ, ਅੱਜ ਉਸ ਦਾ ਰਿਜ਼ਲਟ ਜਿਹੜਾ ਕੀ ਹੈ ਲੋਕਾਂ ਨੇ ਦੇਣਾ ਤੇ ਤੇਈ ਤਰੀਕ ਨੂੰ ਰਿਜ਼ਲਟ ਆਉਣਾ, ਕਿਸ ਤਰੀਕੇ ਦਾ ਰਿਸਪੌਂਸ ਲੋਕਾਂ ਵੱਲੋਂ ਮਿਲਿਆ ਜੀ ਇਹਨਾਂ ਦਿਨਾਂ ਦੇ ਵਿੱਚ?
ਲੋਕਾਂ ਵੱਲੋਂ ਬਹੁਤ ਅੱਛਾ ਰਿਸਪੌਂਸ ਮਿਲਿਆ ਆ, ਬਹੁਤ ਪਿਆਰ ਮਿਲਿਆ ਆ ਤੇ ਉਹ ਪਿਆਰ ਦੇ ਸਦਕੇ ਹੀ ਮੈਂ ਖੜਾ ਰਿਹਾ, ਕਾਇਮ ਰਿਹਾ।
ਹੂੰ ਹੂੰ
ਜੇ ਉਹ ਪਿਆਰ ਨਾ ਮਿਲਦਾ, ਨਹੀਂ ਤਾਂ ਜਿਹੜੀਆਂ ਤਾਕਤਾਂ ਨੇ, ਵੱਡੀਆਂ ਪਾਰਟੀਆਂ ਨੇ, ਇਹਨਾਂ ਨੇ ਟਿੱਲ ਤੱਕ ਜ਼ੋਰ ਲਾਇਆ, ਇੰਨਾ ਜ਼ੋਰ ਲਾਇਆ ਵੀ ਹਰ ਤਰੀਕੇ ਦੇ ਨਾਲ ਲਾਲਚ ਦਈਏ, ਕਰੀਏ, ਤੈਨੂੰ ਬਿਠਾਈਏ।
ਹੂੰ
ਪਰ ਮੈਂ ਸਿਰਫ ਜਿਹੜੇ ਮੇਰੇ ਸਾਥੀ ਨਾਲ ਚੱਲੇ ਨੇ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ, ਉਹਨਾਂ ਦਾ ਮਨੋਬਲ ਨਾ ਟੁੱਟੇ, ਇਸੇ ਲਈ ਮੈਂ ਖੜਾ ਹਾਂ, ਇਲੈਕਸ਼ਨ ਲੜ ਰਿਹਾ ਹਾਂ।
ਹੂੰ
ਬਾਕੀ ਰਿਜ਼ਲਟ ਪ੍ਰਮਾਤਮਾ ਦੇ ਹੱਥ ਹੈ ਜੀ, ਬਾਕੀ ਰਿਜ਼ਲਟ ਪ੍ਰਮਾਤਮਾ ਦੇ ਹੱਥ ਹੈ ਜੀ।
ਹੂੰ ਅੱਜ ਮੀਨਸ ਪਹਿਲੀ ਵਾਰ ਤੁਸੀਂ ਇਲੈਕਸ਼ਨ ਦੇ ਵਿੱਚ ਖੜੇ ਹੋ ਤੇ ਲੋਕਾਂ ਵੱਲੋਂ ਇੰਨਾ ਹੁੰਗਾਰਾ ਜਿਹੜਾ ਕਿ ਦਿੱਤਾ ਗਿਆ, ਰੋਡ ਸ਼ੋਅ ਕੱਢਿਆ, ਉਸ ਦੇ ਵਿੱਚ ਇੰਨੀ ਗੱਡੀ ਜਿਹੜੀ ਕਿ ਨਾਲ ਚੱਲਣੀ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਇੰਨਾ ਮੀਨਸ ਲੋਕ ਭਰਾਵਾਂ ਵਰਗਾ ਪਿਆਰ ਦਿੰਦੇ ਨੇ?
ਹਾਂ, ਬੱਚਿਆਂ ਵਰਗਾ ਵੀ ਦਿੰਦੇ ਆ ਪਿਆਰ, ਭਰਾਵਾਂ ਵਰਗਾ ਪਿਆਰ, ਕਿਉਂਕਿ ਸਾਰਾ ਹਲਕਾ ਇਦਾਂ ਦਾ ਆ ਵੀ ਸਮੇਂ ਉਹ ਦੇਖਿਆ ਆ ਵੀ ਜ਼ਮੀਨੀ ਪੱਧਰ ਤੇ ਅਸੀਂ ਜੁੜੇ ਰਹੇ ਆ ਤੇ ਸਾਰੀਆਂ ਜ਼ਮੀਨੀ ਪੱਧਰ ਤੇ ਜ਼ਰੂਰਤਾਂ ਨੂੰ ਜਾਣਦਾ ਮੈਂ ਮੁੱਢਲੀਆਂ ਨੂੰ।
ਹੂੰ ਚੋਣ ਪ੍ਰਚਾਰ ਦੇ ਵਿੱਚ ਤੁਸੀਂ ਬਿਲਕੁਲ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਮਰਥਨ ਦਿੱਤਾ, ਕਿਸ ਤਰੀਕੇ ਦਾ ਲੋਕਾਂ ਵੱਲੋਂ ਪਿਆਰ ਮਿਲਿਆ albert dua ਜੀ ਨੂੰ?
ਲੋਕਾਂ ਵੱਲੋਂ ਬਹੁਤ ਜ਼ਿਆਦਾ ਪਿਆਰ ਮਿਲਿਆ, ਕਿਉਂਕਿ ਲੋਕੀ ਪਹਿਲਾਂ ਹੀ albert dua ਨੂੰ ਜਾਣਦੇ ਸੀਗੇ ਔਰ ਬਹੁਤ ਪਿਆਰ ਕਰਦੇ ਸੀ।
ਹੂੰ
ਬਾਕੀ ਹੁਣ ਜਿਹੜਾ ਪਿਆਰ ਆ, ਇਹ ਤੇਈ ਤਰੀਕ ਨੂੰ ਪਤਾ ਲੱਗੂ ਵੀ ਕਿੰਨਾ ਪਿਆਰ, ਇਸ ਤੋਂ ਵੀ ਵੱਧ ਕੇ ਪਿਆਰ ਲੋਕੀ ਤੇਈ ਤਰੀਕ ਨੂੰ ਦੇਣਗੇ।
ਹੂੰ
ਨੂੰ ਅਪੀਲ ਇਹੀ ਕਰੂੰਗਾ ਮੈਂ ਕਿ ਇਹ ਪਾਰਟੀਆਂ ਦੇਖੋ ਕਿੱਦਾਂ ਲੜਾਈ ਝਗੜੇ ਕਰ ਰਹੀਆਂ ਆ। ਜੇ ਸੇਵਾ ਦਾ ਮੰਤਵ ਹੋਵੇ ਤਾਂ ਲੜਾਈ ਝਗੜੇ ਨਹੀਂ ਹੁੰਦੇ, ਸੇਵਾ ਤਾਂ ਵੋਟਰ ਨੇ ਆਪੇ ਹੀ ਝੋਲੀ ਪਾ ਦੇਣੀ ਹੁੰਦੀ। ਅੱਜ ਵੋਟਰ ਦਾ ਜ਼ਮੀਰ ਛੇੜਿਆ ਜਾ ਰਿਹਾ ਆ, ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਵੀ ਕੋਈ ਸੂਟਾਂ ਦੇ ਲਾਲਚ ਨੂੰ ਵੋਟ ਪਾ ਰਿਹਾ, ਕੋਈ ਕਹਿੰਦੇ ਵੀ ਉਹ ਰਾਸ਼ਨ ਦੇ ਲਾਲਚ ਨੂੰ ਵੋਟ ਪਾ ਰਿਹਾ, ਕੋਈ ਕਿੱਟਾਂ ਦੇ ਲਾਲਚ ਨੂੰ ਵੋਟ ਪਾ ਰਿਹਾ, ਜਦ ਕਿ ਵੋਟਰ ਇਦਾਂ ਦਾ ਨਹੀਂ ਹੈਗਾ। ਵੋਟਰ ਸੱਚਾ ਸੁੱਚਾ ਆ ਤੇ ਉਹ ਸੇਵਾਦਾਰ ਨੂੰ ਚਾਹੁੰਦੇ ਨੇ। ਉਹ ਇਦਾਂ ਦੇ ਧਨਾੜ ਤੇ ਲੜਾਈ ਝਗੜੇ ਤੋਂ ਪਰਾਂ ਰਹਿਣਾ ਚਾਹੁੰਦੇ ਤੇ ਚੇਂਜ ਚਾਹੁੰਦੇ ਆ।
ਜੋ ਵੀ ਸਪੋਰਟ ਲੋਕ ਦੇ ਰਹੇ ਨੇ, ਉਹ ਸਾਰਾ ਦੇਖ ਕੇ ਖੁਸ਼ੀ ਹੋ ਰਹੀ ਹੈ ਕਿ ਲੋਕ ਸਾਨੂੰ ਟਰਸਟ ਕਰ ਰਹੇ ਨੇ। voters ਨੂੰ ਮੇਰੀ ਇਹੀ ਅਪੀਲ ਹੈ ਕਿ ਤੁਸੀਂ ਖੁਦ ਵੀ ਜਾਣਦੇ ਹੋ ਕਿ ਕੀ ਸਹੀ ਹੈ ਤੇ ਕੀ ਗਲਤ ਹੈ, ਤੇ ਉਹਨਾਂ ਨੂੰ ਪਤਾ ਹੈ ਕਿ ਮੇਰੇ ਡੈਡ ਕਿਸ ਚੀਜ਼ ਲਈ ਖੜ੍ਹੇ ਨੇ ਤੇ ਸੱਚ ਸੱਚਾਈ ਦੇ ਰਸਤੇ ਲਈ ਖੜ੍ਹੇ ਨੇ, ਤਾਂ ਉਹ ਸਹੀ ਡਿਸੀਜਨ ਹੀ ਲੈਣਗੇ ਤੇ ਸਹੀ ਡਿਸੀਜਨ ਮੇਰੇ ਡੈਡ ਨੂੰ ਸਪੋਰਟ ਕਰਨਾ ਹੈ।
ਪਰ ਅੱਜ ਉੱਨੀ ਜੂਨ ਦਾ ਦਿਨ ਹੈ ਤੇ ਸਾਡੇ ਨਾਲ albert dua ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਉਹ ਠੀਕ ਠਾਕ ਹੋ?
ਚੜ੍ਹਦੀ ਕਲਾ, ਵਧੀਆ ਸਰ।
ਪਰਿਵਾਰ ਠੀਕ ਹੈ?
ਤਾਂ Sir vote ਪਾ ਕੇ ਆਏ ਹੋ ਜੀ ਅੱਜ, ਕਿਉਂ ਜਿਹੜੀ ਤਿੰਨ ਮਹੀਨਿਆਂ ਦੀ ਮਿਹਨਤ ਹੈ, ਅੱਜ ਉਸ ਦਾ ਰਿਜ਼ਲਟ ਜਿਹੜਾ ਕੀ ਹੈ ਲੋਕਾਂ ਨੇ ਦੇਣਾ ਤੇ ਤੇਈ ਤਰੀਕ ਨੂੰ ਰਿਜ਼ਲਟ ਆਉਣਾ, ਕਿਸ ਤਰੀਕੇ ਦਾ ਰਿਸਪੌਂਸ ਲੋਕਾਂ ਵੱਲੋਂ ਮਿਲਿਆ ਜੀ ਇਹਨਾਂ ਦਿਨਾਂ ਦੇ ਵਿੱਚ?
Thank you. ਲੋਕਾਂ ਵੱਲੋਂ ਬਹੁਤ ਅੱਛਾ ਰਿਸਪੌਂਸ ਮਿਲਿਆ ਆ, ਬਹੁਤ ਪਿਆਰ ਮਿਲਿਆ ਆ ਤੇ ਉਹ ਪਿਆਰ ਦੇ ਸਦਕੇ ਹੀ ਮੈਂ ਖੜਾ ਰਿਹਾ, ਕਾਇਮ ਰਿਹਾ।
ਹੂੰ ਹੂੰ
ਜੇ ਉਹ ਪਿਆਰ ਨਾ ਮਿਲਦਾ, ਨਹੀਂ ਤਾਂ ਜਿਹੜੀਆਂ ਤਾਕਤਾਂ ਨੇ, ਵੱਡੀਆਂ ਪਾਰਟੀਆਂ ਨੇ, ਇਹਨਾਂ ਨੇ ਟਿੱਲ ਤੱਕ ਜ਼ੋਰ ਲਾਇਆ, ਇੰਨਾ ਜ਼ੋਰ ਲਾਇਆ ਵੀ ਹਰ ਤਰੀਕੇ ਦੇ ਨਾਲ ਲਾਲਚ ਦਈਏ, ਕਰੀਏ, ਤੈਨੂੰ ਬਿਠਾਈਏ।
ਹੂੰ
ਪਰ ਮੈਂ ਸਿਰਫ ਜਿਹੜੇ ਮੇਰੇ ਸਾਥੀ ਨਾਲ ਚੱਲੇ ਨੇ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ, ਉਹਨਾਂ ਦਾ ਮਨੋਬਲ ਨਾ ਟੁੱਟੇ, ਇਸੇ ਲਈ ਮੈਂ ਖੜਾ ਹਾਂ, ਇਲੈਕਸ਼ਨ ਲੜ ਰਿਹਾ ਹਾਂ।
ਹੂੰ
ਬਾਕੀ ਰਿਜ਼ਲਟ ਪ੍ਰਮਾਤਮਾ ਦੇ ਹੱਥ ਹੈ ਜੀ।
ਹੂੰ ਅੱਜ ਮੀਨਸ ਪਹਿਲੀ ਵਾਰ ਤੁਸੀਂ ਇਲੈਕਸ਼ਨ ਦੇ ਵਿੱਚ ਖੜੇ ਹੋ ਤੇ ਲੋਕਾਂ ਵੱਲੋਂ ਇੰਨਾ ਹੁੰਗਾਰਾ ਜਿਹੜਾ ਕਿ ਦਿੱਤਾ ਗਿਆ, ਰੋਡ ਸ਼ੋਅ ਕੱਢਿਆ, ਉਸ ਦੇ ਵਿੱਚ ਇੰਨੀ ਗੱਡੀ ਜਿਹੜੀ ਕਿ ਨਾਲ ਚੱਲਣੀ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਇੰਨਾ ਮੀਨਸ ਲੋਕ ਭਰਾਵਾਂ ਵਰਗਾ ਪਿਆਰ ਦਿੰਦੇ ਨੇ?
ਹਾਂ, ਬੱਚਿਆਂ ਵਰਗਾ ਵੀ ਦਿੰਦੇ ਆ ਪਿਆਰ, ਭਰਾਵਾਂ ਵਰਗਾ ਪਿਆਰ, ਕਿਉਂਕਿ ਸਾਰਾ ਹਲਕਾ ਇਦਾਂ ਦਾ ਆ ਵੀ ਸਮੇਂ ਉਹ ਦੇਖਿਆ ਆ ਵੀ ਜ਼ਮੀਨੀ ਪੱਧਰ ਤੇ ਅਸੀਂ ਜੁੜੇ ਰਹੇ ਹਾਂ ਤੇ ਸਾਰੀਆਂ ਜ਼ਮੀਨੀ ਪੱਧਰ ਤੇ ਜ਼ਰੂਰਤਾਂ ਨੂੰ ਜਾਣਦਾ ਮੈਂ, ਮੁੱਢਲੀਆਂ ਨੂੰ।
ਹੂੰ
ਹਰ ਮੁਹੱਲਾ, ਹਰ ਇਲਾਕਾ, ਚਾਹੇ ਮੋਹਰ ਸਿੰਘ ਨਗਰ, ਮਨੋਹਰ ਸਿੰਘ ਨਗਰ ਹੈ, ਮਨਜੀਤ ਨਗਰ ਹੈ, ਸੀਤਾ ਨਗਰ ਹੈ, ਪੰਜਾਬ ਮਾਤਾ ਨਗਰ ਹੈ, ਜਵੱਦੀ ਹੈ, ਸਨੇਤ ਹੈ, ਬਾੜੇਵਾਲ ਹੈ, ਇਹ ਮੈਂ ਪਿੰਡਾਂ ਦੇ ਨਾਂ ਲੈ ਰਿਹਾ, ਇਹਨਾਂ ਦੇ ਸ਼ਹਿਰ ਵਸ ਚੁੱਕੇ ਆ।
ਹੂੰ
ਬਾੜੇਵਾਲ ਹੈ ਤੁਹਾਡਾ, ਹਸਨਪੁਰ ਹੈ, ਫਿਰ ਕਾਰਾਬਾਰਾ ਹੈ, ਮਹਾਲ ਬਗਾਤ ਹੈ, ਤਰਫ ਗਹਿਲੇਵਾਲ ਹੈ। ਇਹ ਉਹ ਪਿੰਡ ਨੇ ਸਾਰੇ, ਥਰੀਕੇ ਆ, ਸੁਨੇਤ ਹੈ, ਜਵੱਦੀ ਹੈ, ਇਹ ਉਹ ਪਿੰਡ ਨੇ ਜਿਨ੍ਹਾਂ ਦੇ ਵਿੱਚ ਅੱਜ ਸ਼ਹਿਰ ਵਸ ਚੁੱਕਿਆ ਹੈ। ਤੇ ਇਹ ਸਾਰਿਆਂ ਦੇ ਵਿੱਚ ਮੈਂ ਜਮ ਖੇਡਿਆ ਆ, ਸਾਰਿਆਂ ਨਾਲ ਦੋਸਤੀ ਰਹੀ ਹੈ, ਪਰਿਵਾਰਿਕ ਰਿਲੇਸ਼ਨ ਰਹੇ ਨੇ ਤੇ ਕੋਈ ਓਪਰਾ ਨਜ਼ਰ ਹੀ ਨਹੀਂ ਆਇਆ। ਇਸ ਲਈ ਕੋਈ ਮਹਿਸੂਸ ਨਹੀਂ ਹੋਇਆ ਕਿ ਮੈਂ ਕੰਪੇਨ ਕਿਤੇ ਇਲਾਕੇ 'ਚ ਗਲਤ 'ਚ ਕਰ ਰਿਹਾ, ਵੀ ਓਪਰੇ ਇਲਾਕੇ 'ਚ ਕਰ ਰਿਹਾ। ਆਪਣਾ ਪਰਿਵਾਰ ਹੈ ਤੇ ਪਰਿਵਾਰ ਵਾਲਾ ਹੀ ਪਿਆਰ ਮਿਲਿਆ ਜੀ।
ਬੂਥਾਂ ਉੱਤੇ ਵੀ ਕਾਫੀ ਭੀੜ ਦੇਖਣ ਨੂੰ ਮਿਲ ਰਹੀ, ਜਿੱਥੇ ਜਿੱਥੇ ਵੀ albert dua ਜੀ ਦੇ ਬੂ- ਬੂਥ ਲੱਗੇ ਨੇ, ਉੱਥੇ ਕਾਫੀ ਸੰਖਿਆ ਦੇ ਵਿੱਚ ਜਿਹੜੇ ਕਿ ਲੋਕ ਮੌਜੂਦ ਨਜ਼ਰ ਆਉਂਦੇ।
ਹਾਂਜੀ, ਉਹ ਆਪ- ਮੈਂ- ਮੈਂ ਤਾਂ ਬੂਥ ਲਾ ਕੇ ਦੇ ਦਿੱਤੇ ਆ, ਮੈਂ ਝੂਠ ਨਹੀਂ ਬੋਲਣਾ।
ਹਾਂਜੀ।
ਬੂਥ ਲਾ ਕੇ ਦੇ ਦਿੱਤੇ ਆ ਤੇ ਲੋਕ ਆਪਣੇ ਆਪ ਉਹ ਬੂਥਾਂ ਦੇ ਉੱਤੇ ਬੈਠੇ ਨੇ, ਡਟੇ ਹੋਏ ਨੇ, ਤੇ ਉਹ ਸਿਰਫ ਇਸ ਦੇ ਲਈ ਕਿ ਉਹ ਪਿਆਰ ਕਰਦੇ ਨੇ, ਉਹ ਸੱਤ ਨੰਬਰ ਨੂੰ ਪਿਆਰ ਕਰਦੇ ਆ, albert dua ਨੂੰ ਪਿਆਰ ਕਰਦੇ ਆ।
ਹੂੰ
ਇਹ ਸਾਡਾ ਪਰਿਵਾਰ ਹੈ ਤੇ ਜਿਹਨਾਂ ਜਿਹਨਾਂ ਇਲਾਕਿਆਂ ਦੇ ਮੈਂ ਨਾਂ ਲਏ ਆ, ਉਹਨਾਂ ਦੇ ਮੁਹੱਲੇ, ਉਹਨਾਂ ਦੇ ਨਗਰ ਸਾਡਾ ਪਰਿਵਾਰਕ ਰਿਲੇਸ਼ਨ ਹੈ। ਕੋਈ ਮੇਰੇ ਨਾਲ ਪੜ੍ਹਿਆ ਆ, ਕੋਈ ਖੇਡਿਆ ਆ, ਕੋਈ ਬਿਜ਼ਨਸ ਕਰ ਰਿਹਾ ਆ, ਤੇ ਇਸੇ ਕੋਈ ਸਮਾਜਿਕ ਸੇਵਾ 'ਚ ਮੇਰੇ ਨਾਲ ਜੁੜਿਆ ਹੋਇਆ।
ਹੂੰ ਹੂੰ
ਇਸ ਲਈ ਇਹ ਪਰਿਵਾਰ ਹੈ ਤੇ ਪਰਿਵਾਰ ਦੇ ਮੈਂ ਨਾਲ ਆ।
ਹੂੰ। ਪਰਿਵਾਰ ਵੱਲੋਂ ਕਿਸ ਤਰੀਕੇ ਦਾ ਸਮਰਥਨ ਮਿਲਿਆ ਜੀ ਤੁਹਾਨੂੰ?
ਪਰਿਵਾਰ ਵੱਲੋਂ ਸਮਰਥਨ ਇੱਦਾਂ ਹੈ ਜੀ, ਆਹ ਦੇਖੋ ਅਸੀਂ ਇਕੱਠੇ ਵੋਟ ਪਾ ਕੇ ਆਏ ਹਾਂ ਤੇ ਇਹਨਾਂ ਨੇ ਕੰਪੇਨ ਇੱਦਾਂ ਦੀ ਕੀਤੀ ਆ।
ਹੂੰ
ਬਿਟੀਆ ਮੇਰੀ ਕੈਨੇਡਾ ਤੋਂ ਆਈ ਆ, ਬੇਟਾ ਇੰਗਲੈਂਡ ਤੋਂ ਆਇਆ ਆ, ਤੇ ਇਹਨਾਂ ਨੇ ਇੱਦਾਂ ਦੀ ਕੰਪੇਨ ਕੀਤੀ ਆ, ਇਹ ਆਪਣੇ ਮੂੰਹੋਂ ਹੀ ਤੁਹਾਨੂੰ ਦੱਸੇਗੀ ਮਲੀਸ਼ਾ ਕਿ ਕਿਸ ਤਰ੍ਹਾਂ ਦਾ ਸਹਿਯੋਗ ਤੇ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ।
ਮੈਮ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਚੋਣ ਪ੍ਰਚਾਰ ਦੇ ਵਿੱਚ ਤੁਸੀਂ ਬਿਲਕੁਲ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਮਰਥਨ ਦਿੱਤਾ, ਕਿਸ ਤਰੀਕੇ ਦਾ ਲੋਕਾਂ ਵੱਲੋਂ ਪਿਆਰ ਮਿਲਿਆ albert dua ਜੀ ਨੂੰ?
ਲੋਕਾਂ ਵੱਲੋਂ ਬਹੁਤ ਜ਼ਿਆਦਾ ਪਿਆਰ ਮਿਲਿਆ, ਕਿਉਂਕਿ ਲੋਕੀ ਪਹਿਲਾਂ ਹੀ albert dua ਨੂੰ ਜਾਣਦੇ ਸੀਗੇ ਔਰ ਬਹੁਤ ਪਿਆਰ ਕਰਦੇ ਸੀ।
ਹੂੰ
ਬਾਕੀ ਹੁਣ ਜਿਹੜਾ ਪਿਆਰ ਆ, ਇਹ ਤੇਈ ਤਰੀਕ ਨੂੰ ਪਤਾ ਲੱਗੂ ਵੀ ਕਿੰਨਾ ਪਿਆਰ, ਇਸ ਤੋਂ ਵੀ ਵੱਧ ਕੇ ਪਿਆਰ ਲੋਕੀ ਤੇਈ ਤਰੀਕ ਨੂੰ ਦੇਣਗੇ।
ਹੂੰ ਵੀ ਇੰਨੀ ਚਿਰ ਹੋ ਗਈ, ਪ- ਤਕਰੀਬਨ ਪੱਚੀ ਸਾਲ ਹੋ ਗਏ ਸਮਾਜ ਸੇਵੀ ਨੇ, ਤੇ ਲੱਗਦਾ ਵੀ ਲੋਕ ਯਕੀਨ ਕਰਕੇ ਜਿਹੜਾ ਕੀ ਹੈ ਸੱਤ ਨੰਬਰ ਬਟਨ ਦਬਾ ਕੇ ਲੋ- ਝੋਲੀ ਪਾਣਗੇ ਸੀਟ ਇਸ ਦੀ?
ਬਿਲਕੁਲ ਜੀ, ਸੱਤ ਨੰਬਰ ਦਵਾਂਗੇ। ਤੁਸੀਂ ਦੇਖ ਰਹੇ ਹੋ ਕਿੱਦਾਂ ਸਰਕਾਰਾਂ ਆਪਸ 'ਚ ਲੜੀ ਜਾਂਦੀਆਂ ਨੇ, ਉਹ ਕੀ ਕਿਸੇ ਨੂੰ
ਹੂੰ
ਪਾਰਟੀਆਂ ਪਾਰਟੀਆਂ
ਪਾਰਟੀਆਂ ਹਨਾ ਕਿੱਦਾਂ ਲੜੀ ਜਾਂਦੀਆਂ ਨੇ, ਉਹ ਕਿਸ ਤਰ੍ਹਾਂ ਹਨਾ ਕਿ ਇੱਕ ਵੀ ਆਪਣੇ ਵੋਟਰ ਨੂੰ ਪਿਆਰ ਕਰਨਗੀਆਂ।
ਹੂੰ
ਜੇ ਵੋਟਰ ਨੂੰ ਪਿਆਰ ਨਹੀਂ ਦੇਵਾਂਗੇ ਤਾਂ ਉਹ ਸਾਡੀ ਸਪੋਰਟ ਕਿੱਦਾਂ ਕਰਨਗੇ? ਔਰ ਸਾਨੂੰ ਵਿਸ਼ਵਾਸ ਹੈ ਜੀ।
voters ਨੂੰ ਕੀ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਮੈਂ ਉਹਨਾਂ ਦਾ ਧੰਨਵਾਦ ਕਰੂੰਗੀ ਜੀ, ਜਿਹੜੇ ਸਾਨੂੰ ਪਿਆਰ ਕਰਦੇ ਨੇ।
ਹੂੰ ਹੂੰ ਨਹੀਂ, ਹਾਲੇ ਸਮਾਂ ਕਾਫੀ ਰਹਿੰਦਾ, ਮੈਂ ਕਹਿ ਰਿਹਾ ਵੀ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਉਹਨਾਂ ਨੂੰ ਅਪੀਲ ਇਹੀ ਕਰੂੰਗਾ ਮੈਂ ਕਿ ਇਹ ਪਾਰਟੀਆਂ ਦੇਖੋ ਕਿੱਦਾਂ ਲੜਾਈ ਝਗੜੇ ਕਰ ਰਹੀਆਂ ਆ।
ਹੂੰ
ਜੇ ਸੇਵਾ ਦਾ ਮੰਤਵ ਹੋਵੇ ਤਾਂ ਲੜਾਈ ਝਗੜੇ ਨਹੀਂ ਹੁੰਦੇ, ਸੇਵਾ ਤਾਂ ਵੋਟਰ ਨੇ ਆਪੇ ਹੀ ਝੋਲੀ ਪਾ ਦੇਣੀ ਹੁੰਦੀ।
ਹੂੰ
ਅੱਜ ਵੋਟਰ ਦਾ ਜ਼ਮੀਰ ਛੇੜਿਆ ਜਾ ਰਿਹਾ ਆ, ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਵੀ ਕੋਈ ਸੂਟਾਂ ਦੇ ਲਾਲਚ ਨੂੰ ਵੋਟ ਪਾ ਰਿਹਾ, ਕੋਈ ਕਹਿੰਦੇ ਵੀ ਉਹ ਰਾਸ਼ਨ ਦੇ ਲਾਲਚ ਨੂੰ ਵੋਟ ਪਾ ਰਿਹਾ, ਕੋਈ ਕਿੱਟਾਂ ਦੇ ਲਾਲਚ ਨੂੰ ਵੋਟ ਪਾ ਰਿਹਾ, ਜਦ ਕਿ ਵੋਟਰ ਇੱਦਾਂ ਦਾ ਨਹੀਂ ਹੈਗਾ। ਵੋਟਰ ਸੱਚਾ ਸੁੱਚਾ ਆ ਤੇ ਉਹ ਸੇਵਾਦਾਰ ਨੂੰ ਚਾਹੁੰਦੇ ਨੇ। ਉਹ ਇੱਦਾਂ ਦੇ ਧਨਾੜ ਤੇ ਲੜਾਈ ਝਗੜੇ ਤੋਂ ਪਰਾਂ ਰਹਿਣਾ ਚਾਹੁੰਦੇ ਤੇ ਚੇਂਜ ਚਾਹੁੰਦੇ ਆ।
ਤਾਂ ਸਰ ਦੀ ਬੇਟੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਉਹ ਵੀ ਚੋਣ ਪ੍ਰਚਾਰ ਦੇ ਵਿੱਚ ਨਾਲ ਮੌਜੂਦ ਸੀਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਸ ਤਰੀਕੇ ਦਾ ਰਿਸਪੌਂਸ ਲੋਕਾਂ ਵੱਲੋਂ ਮਿਲਿਆ ਜੀ?
ਤੁਸੀਂ ਆਪ ਹੀ ਦੱਸ ਰਹੇ ਹੋ ਕਿ ਅਸੀਂ ਤੁਹਾਡੇ ਬੂਥ ਤੇ ਬਹੁਤ ਜ਼ਿਆਦਾ ਰਸ਼ ਦੇਖਿਆ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਲੋਕੀ ਕਿੰਨਾ ਪਿਆਰ ਕਰਦੇ ਨੇ ਮੇਰੇ ਡੈਡ ਨੂੰ।
ਹੂੰ ਹੂੰ
ਤੇ ਜਿਵੇਂ ਕਿ ਅਸੀਂ ਆਹ ਪਿਛਲੇ ਕਈ ਦਿਨਾਂ ਤੋਂ ਇਹਨਾਂ ਦੀ ਕੈਂਪੇਨਿੰਗ 'ਚ ਲੱਗੇ ਹੋਏ ਸੀ, ਉਹ ਐਜ਼ ਅ ਕੈਂਡੀਡੇਟ ਨਹੀਂ ਦੇਖਦੇ ਮੇਰੇ ਫਾਦਰ ਨੂੰ, ਐਜ਼ ਅ ਫੈਮਿਲੀ ਮੈਂਬਰ ਦੇਖਦੇ ਨੇ ਤੇ ਬਹੁਤ ਹੀ ਜ਼ਿਆਦਾ ਪਿਆਰ ਤੇ ਸਹਿਯੋਗ ਮਿਲ ਰਿਹਾ ਹੈ।
ਹੂੰ ਹੂੰ ਕੀ ਲੱਗਦਾ ਹੈ ਵੀ ਜਿਹੜਾ ਹੁਣ ਰਿਜ਼ਲਟਸ ਕਿਸ ਤਰੀਕੇ ਨਾਲ ਰਹਿਣਗੇ?
ਦੇਖੋ, ਰਿਜ਼ਲਟ ਦਾ ਤਾਂ ਹਾਲੇ ਮੈਂ ਕੁਝ ਕਹਿ ਨਹੀਂ ਸਕਦੀ, but let's hope for the best. May the best candidate win, and I hope that he wins because he is the right choice right now and he is the trust and the change that people need to take right now, because he is the change that Ludhiana people need to see and bring forward this elections.
ਹੂੰ thank ਤੇ ਅ, ਤੁਸੀਂ ਵੀ ਨਾਲ ਪ੍ਰਚਾਰ ਕਰਦੇ ਰਹੇ ਹੋ, ਕਿਸ ਤਰੀਕੇ ਦਾ ਸਮਰਥਨ ਮਿਲਿਆ ਜੀ?
ਹਾਂਜੀ, ਲੋਕਾਂ ਦੇ ਨਾਲ ਘਰ ਗੱਲਬਾਤ ਕਰਕੇ, ਡੋਰ ਟੂ ਡੋਰ ਜਾ ਕੇ ਪਤਾ ਚੱਲ ਰਿਹਾ ਹੈ ਕਿ ਲੋਕਾਂ ਦੀਆਂ ਕੀ ਪ੍ਰੋਬਲਮਸ ਨੇ ਤੇ ਕਿੱਦਾਂ ਡੈਡਾ ਜੀ ਉਹਨਾਂ ਨੂੰ ਸਪੋਰਟ ਕਰ ਸਕਦੇ ਨੇ।
ਹੂੰ
ਉਹ ਵੀ ਤੰਗ ਆ ਚੁੱਕੇ ਨੇ ਹੁੰਦੀਆਂ ਸਰਕਾਰਾਂ ਤੋਂ ਤੇ ਹੁਣ ਉਹ ਚੇਂਜ ਚਾਹੁੰਦੇ ਨੇ ਤੇ ਮੇਰੇ ਫਾਦਰ ਜੀ ਉਹ ਚੇਂਜ ਲੈ ਕੇ ਆਉਣਗੇ ਤੇ ਜੋ ਵੀ ਸਪੋਰਟ ਲੋਕ ਦੇ ਰਹੇ ਨੇ, ਉਹ ਸਾਰਾ ਦੇਖ ਕੇ ਖੁਸ਼ੀ ਹੋ ਰਹੀ ਹੈ ਕਿ ਲੋਕ ਸਾਨੂੰ ਟਰਸਟ ਕਰ ਰਹੇ ਨੇ।
ਹੂੰ ਹੂੰ ਸਮਾਂ ਹਾਲੇ ਕਾਫੀ ਪਿਆ ਜਿਹੜਾ VOTING ਖਤਮ ਹੋਣ ਨੂੰ, ਤੇ ਲੋਕ voters ਨੂੰ ਕੀ ਅਪੀਲ ਕਰਨਾ ਚਾਹੋਗੇ?
voters ਨੂੰ ਮੇਰੀ ਇਹੀ ਅਪੀਲ ਹੈ ਕਿ ਤੁਸੀਂ ਖੁਦ ਵੀ ਜਾਣਦੇ ਹੋ ਕਿ ਕੀ ਸਹੀ ਹੈ ਤੇ ਕੀ ਗਲਤ ਹੈ ਤੇ ਉਹਨਾਂ ਨੂੰ ਪਤਾ ਹੈ ਕਿ ਮੇਰੇ ਡੈਡ ਕਿਸ ਚੀਜ਼ ਲਈ ਖੜ੍ਹੇ ਨੇ ਤੇ ਸੱਚ ਸੱਚਾਈ ਦੇ ਰਸਤੇ ਲਈ ਖੜ੍ਹੇ ਨੇ, ਤਾਂ ਉਹ ਸਹੀ ਡਿਸੀਜਨ ਹੀ ਲੈਣਗੇ ਤੇ ਸਹੀ ਡਿਸੀਜਨ ਮੇਰੇ ਡੈਡ ਨੂੰ ਸਪੋਰਟ ਕਰਨਾ ਹੈ।
ਹੂੰ ਹਾਂਜੀ ਮੈਮ, ਤਾਂ albert dua ਜੀ ਨੂੰ ਕਿਸ ਤਰੀਕੇ ਦਾ ਲੋਕਾਂ ਵੱਲੋਂ ਪਿਆਰ ਮਿਲ ਰਿਹਾ ਜੀ?
ਸਭ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਬਹੁਤ ਧੰਨਵਾਦੀ ਹਾਂ ਸਾਰੇ ਲੋਕਾਂ ਦੀ ਜਿਹੜੇ ਇੰਨਾ ਪਿਆਰ ਦੇ ਰਹੇ ਇਹਨਾਂ ਨੂੰ, ਇੰਨਾ ਸਪੋਰਟ ਕਰ ਰਹੇ ਨੇ, ਕਿਉਂਕਿ ਇਹ ਅੱਜ ਤੋਂ ਨਹੀਂ ਲੋਕਾਂ ਦੇ ਨਾਲ ਜੁੜੇ ਹੋਏ, ਇਹ ਬਹੁਤ ਦੇਰ ਤੋਂ ਜੁੜੇ ਹੋਏ ਨੇ, ਉਹਨਾਂ ਦੇ ਹਰ ਕੰਮ ਕਰਦੇ ਨੇ। ਹੁਣ ਅਸੀਂ ਜਿੱਦਾਂ ਦੇਖ ਰਹੇ ਹਾਂ ਕਿ ਸਾਡੇ ਆਪੋਜ਼ਿਟ ਵੀ ਬਹੁਤ ਲੋਕ ਇੱਦਾਂ ਦੇ ਪਾਰਟੀ ਹੈਗੇ ਜਿਹੜੇ ਸਾਡੇ ਪੋਸਟਰ ਪੜਵਾ ਰਹੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਐਲਬਰਟ ਪੋਸਟਰਾਂ 'ਚ ਨਹੀਂ, ਲੋਕਾਂ ਦੇ ਦਿਲਾਂ ਵਿੱਚ ਵਸਿਆ ਹੋਇਆ।
ਹੂੰ
ਪੋਸਟਰ ਤਾਂ ਫਾੜ ਦੇਣਗੇ, ਲੋਕਾਂ ਦੇ ਦਿਲਾਂ ਵਿੱਚੋਂ ਐਲਬਰਟ ਨੂੰ ਕਿੱਦਾਂ ਕੱਢਣਗੇ?
ਬਿਲਕੁਲ।
ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਇਹ ਅੱਗੇ ਆਉਣ, ਬਦਲਾਵ ਲਿਆਉਣ। ਬਾਕੀ ਲੋਕ ਆਪ ਸਮਝਦਾਰ ਨੇ, ਉਹ ਖੁਦ ਸਰਕਾਰਾਂ ਤੋਂ ਅੱਕੇ ਹੋਏ ਨੇ, ਪਰੇਸ਼ਾਨ ਹੋਏ ਹੋਏ ਨੇ, ਔਰ ਮੈਨੂੰ ਉਮੀਦ ਆ ਕਿ ਉਹ ਸਹੀ ਹੀ ਚੁਣਾਵ ਕਰਨਗੇ।
ਠੀਕ।
ਤੇ ਜੇ ਸਾਡੀ ਸਰਕਾਰ ਆਂਦੀ ਆ ਤਾਂ ਅਸੀਂ ਫੈਮਿਲੀ ਵਾਂਗੂ ਜਦੋਂ ਤੱਕ ਹੁਣ ਇਹਨਾਂ ਨੇ ਸਾਰਿਆਂ ਦੀ ਮਦਦ ਕੀਤੀ ਆ, ਅੱਗੇ ਵੀ ਅਸੀਂ ਇਹਨਾਂ ਦੀ ਇੱਦਾਂ ਹੀ ਮਦਦ ਕਰਾਂਗੇ।
ਹੂੰ
Thank you, ਧੰਨਵਾਦ।
ਠੀਕ, thank